ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਤੋਕੜ ਝੋਟੀ ਦੁੱਧ ਦਿੰਦੀ ਬੱਚਾ ਸਮੇਤ ਤੇ ਦੋ ਦਿਖਾਵਾਂਗੇ ਤਾਜ਼ੀਆਂ ਸੂਈਆਂ ਚੰਗੇ ਦੁੱਧ ਵਾਲੀਆਂ। ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਭਜਨ ਸਿੰਘ ਜੀ, ਪਿੰਡ ਡੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ ਪਏਗਾ, ਪਿੰਡ ਡੱਲਾ, ਮੱਲਾ ਡੱਲਾ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਮੋਬਾਈਲ ਨੰਬਰ ਆਪਣਾ ਜੀ?
97815 42860।
97815 42800 ਤੇ ਆਪਾਂ ਤੇਰੇ ਪਸ਼ੂ ਦੇਖ ਕੇ ਤੇਰਾ ਦੁੱਧ ਪਾਉਣ ਦਾ ਕੰਮ ਹੀ ਹੈ ਜ਼ਿਆਦਾ, ਹਨਾ?
42860 ਜੀ। 60। ਹਾਂਜੀ ਹਾਂਜੀ, ਦੁੱਧ ਦਾ ਹੀ ਆ ਯਾਰ ਆਪਣਾ।
ਠੀਕ ਆ, 8-10 ਮੱਝਾਂ ਦੁੱਧ ਵਾਲੇ ਘਰੇ ਰੱਖ ਦਾਂਗਾ।
ਹਾਂ, ਮੱਝਾਂ ਹੈਂਦੀਆਂ ਜੀ 14-15 ਦੁੱਧ ਵਾਲੀਆਂ।
ਠੀਕ ਹੈ, ਜੇ ਕੋਈ ਚੰਗੀ ਸੁਨੱਖੀ ਜਿਹੀ ਮਿਲੇ ਤਾਂ ਲੈ ਵੀ ਲੈਂਦੇ ਇੱਕ ਅੱਧੀ।
ਹਾਂ, ਲੈ ਲੈਂਦੇ ਆ ਜੀ, ਲੈ ਲੈਂਦੇ ਹਾਂ।
ਠੀਕ ਹੈ, ਅੱਜ ਆਪਾਂ ਦਿਖਾਵਾਂਗੇ ਤਿੰਨ ਨਗ, ਹਨਾ?
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਝੋਟੀ ਦੇਖੀ ਜਾਂਦੇ ਆ, ਇਹ ਲੱਗਦਾ ਪਲੂਣ ਹੈਗੀ।
ਪਹਿਲੇ ਸੂਏ ਜੀ।
ਠੀਕ ਹੈ, ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਆ ਜੀ।
ਬੱਚਾ ਕਿਹੜਾ ਆ ਗਿਆ ਇਹਦਾ?
ਬੱਚਾ ਕੱਟੀ ਆ ਜੀ ਉਹਦੇ ਖੜੀ।
ਅੱਛਾ, ਉਹ ਖੜੀ ਆ ਕੱਟੀ, ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ। ਤੇ ਜੇਰ ਜੁਰ ਡਨ?
ਹਾਂਜੀ ਜੀ।
ਕਿੰਨਾ ਦੁੱਧ ਹੁਣ ਚੋਣ ਵਾਲਾ ਹਾਜ਼ਰ?
ਦੁੱਧ ਸਹੀ 11 ਕਿਲੋ ਆ ਪੂਰਾ, ਐਨ ਕੰਡੇ ਤੇ ਝਾੜ ਕੇ ਕੋਈ ਮਰਜ਼ੀ ਲੈ ਜੇ।
ਦੋ ਟਾਈਮ ਕੰਡੇ ਧਰ ਕੇ ਦੇਵਾਂਗੇ।
ਕੰਡੇ ਧਰ ਕੇ ਹੁਣ ਦੁੱਧ 15 ਕਿਲੋ ਦੇਊਗੀ, ਵੈਸੇ 11 ਕਿਲੋ ਤਿਆਰ ਆ।
ਠੀਕ ਹੈ। ਅੱਛਾ, ਕੰਡਾ ਤੇਰੇ ਕੋਲ ਘਰੇ ਪਿਆ ਨੇ ਤੇ ਮੈਂ ਦੁੱਧ ਪਾਉਣਾ ਤੂੰ, ਉਹ ਕਿ 10 12 ਨਗ ਤੇਰੇ ਘਰ ਰੱਖੇ ਹੋਏ ਆ, ਪਾਈਆ ਪਾਈਆ ਆਪਾਂ ਤੋੜ ਕੇ ਵੇਚਦੇ ਆ।
ਹਾਂਜੀ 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 ਹਾਂਜੀ।
ਚੋਣ ਚਵਾ ਧਾਰਾਂ ਧੂਰਾ ਕਿਵੇਂ ਆ?
ਇੱਕ ਨੰਬਰ ਆ ਜੀ, ਚੋਣ ਚਵਾ ਕੋਈ ਫੇਲ ਨਹੀਂ ਹੈਗੀ ਕਿਸੇ ਗੱਲ ਦੀ।
ਠੀਕ ਹੈ, ਦੰਦੋਂ ਹੋ ਗਈ ਚੌਗੀ ਸਿੱਗੀ?
ਦੰਦੋਂ ਛਿੱਗੀ ਆ।
ਠੀਕ ਹੈ, ਪਹਿਲਾ ਸੂਆ ਸੂਈ ਆ।
ਪਹਿਲਾ ਸੂਆ ਸੂਈ ਜੀ।
ਠੀਕ ਹੈ, ਤੇ ਚੋਣ ਚਵਾ ਬਿਲਕੁਲ ਇੱਕ ਨੰਬਰ।
ਐਨ ਇੱਕ ਨੰਬਰ ਆ ਵੀਰੇ, ਪੂਰਾ ਵਧੀਆ, ਨਾ ਔਲ ਕਰਦੇ ਨਾ ਕੁਛ ਨਹੀਂ, ਬਾਲਟੀ ਰੱਖ ਕੇ ਚੋਣੀ।
ਠੀਕ ਹੈ, ਅੰਦਾਜ਼ਾ ਜਿਹਾ ਆਪਾਂ ਨੂੰ ਕੀ ਕਹਿੰਦਾ ਵੀ ਕਿੱਥੇ ਕੁ ਦੁੱਧ ਜਾ ਵੜੂ ਇਹਦਾ?
ਦੁੱਧ 15 ਕਿਲੋ ਦੇਊ ਜੀ।
ਕਹਿੰਦਾ 14 ਕਿਲੋ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ, ਵੀ 11 ਕਿਲੋ ਚੌਥੇ ਪੰਜਵੇਂ ਦਿਨ ਪਲੂਣ ਥੱਲੇ ਹਾਜ਼ਰ ਆ।
ਹਾਂਜੀ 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 ਹਾਂਜੀ। ਹੈਗਾ ਹੈਗਾ ਜੀ, ਹਾਂਜੀ।
ਕੱਢੀ ਬਾਹਰ ਨੂੰ ਇਹਨੂੰ। ਪੂਰਾ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਆ, ਪਲੂਣ ਪਹਿਲਾ ਸੂਆ ਝੋਟੀ ਸੂਈ ਆ, ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ। 11 ਕਿਲੋ ਦੁੱਧ ਕੰਡੇ ਧਰਨ ਵਾਲਾ ਹਾਜ਼ਰ ਆ। ਤੇ ਲੇਵੇ ਵਾਲੇ ਪਾਸੋਂ ਬੜੀ ਸਬਰਦਾਰ ਆ। ਸੋ ਲੇਵਾ ਦੇਖੋ ਸੋਹਣਾ ਨਿਖੜਵਾ, ਚਾਰੇ ਥਣ ਬਿੱਥੀ ਤੇ ਚੋਣ ਚਵਾਈ ਦੀ ਬਾਈ ਜੀ ਦੱਸਦੇ ਕਿ ਇੱਕ ਨੰਬਰ ਓਕੇ ਆ ਜਮਾ। ਸੋ ਦੇਖ ਸਕਦੇ ਹੋ ਲੇਵਾ ਲੇਵਾ ਪੂਰਾ 4x4 ਹੀ ਆ ਜਮਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਆ ਗਿਆ ਤਾਂ ਬੱਚਾ ਕੱਟੀ ਹੈ ਇਹਦੇ ਪਿੱਛੇ। ਸੋ ਥਣ ਲੇਵਾ ਸੋਹਣਾ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ 2 ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਗੈਸ ਕਰ ਲਿਓ। ਤੇ ਕੱਦ ਕਾਠ ਵੀ ਚੰਗਾ ਤੇ ਸਿੰਗ ਮੂੰਹ ਮੱਥੇ ਦੀ ਵੀ ਕੱਟੀ ਸੋਹਣੀ ਸੁਨੱਖੀ ਹੈ ਜਮਾ। ਤੇ ਬਾਈ ਆਪਾਂ ਗੱਲ ਕਰੀਏ ਇਹਦੇ ਰੇਟ ਦੀ, ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਵੀਰੇ 1.5 ਲੱਖ ਰੁਪਈਆ ਮੰਗਦੇ ਆ।
ਮਾਨਤਾਨ ਹੋ ਜੀ ਮੌਕੇ ਤੇ।
ਹਾਂਜੀ, ਕਰਾਂਗੇ।
ਠੀਕ ਆ, ਅੱਗੇ 2 ਨੰਬਰ ਕੱਟੀ ਦੇਖੀ ਨੇ ਜਿਹੜੀ ਆਪਾਂ।
ਇਹ ਜੀ ਅਸਲ ਕੋਹੇਨੂਰ ਦੀ ਝੋਟੀ ਹੈ ਜੀ।
ਅੱਛਾ, ਕੋਹੇਨੂਰ ਦੀ ਲੇਵਾ ਹੀ ਦੱਸਦਾ 4x4 ਨਾ, ਅੱਗੇ ਪਿੱਛੇ ਦਾ ਲੇਵਾ ਜਮਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਦਿਨ ਕਹਿਵਾ ਹੋ ਗਿਆ ਸੂਈ ਨੂੰ?
ਇਹਨੂੰ ਇੱਕ ਹਫ਼ਤਾ ਹੋ ਗਿਆ ਸੂਈ ਨੂੰ ਜੀ। ਦੁੱਧ ਵੈਸੇ 14 ਕਿਲੋ, ਆਪਾਂ 13 ਕਿਲੋ ਹੁਣ ਕੰਡੇ ਤੇ ਦੇ ਦਾਂਗੇ।
ਸੂਆ ਹੁਣ ਦੂਜਾ ਸੂਈ ਵੀ ਹੈ, ਮੂੰਹੋਂ ਛਿੱਗੀ ਆ ਗਿਆ ਦਾ ਬੱਚਾ ਮੇਲ ਕਾਫ।
ਦੂਜਾ ਜੀ, ਇਹ ਵੀ ਛਿੱਗੀ ਹੈ ਮੂੰਹ। ਹਾਂਜੀ।
ਇਹ ਆਪਣੀ ਘਰ ਦੀ ਤਿਆਰ ਕਰੀ ਵੀ ਹੈ।
ਇਹ ਘਰ ਦੀ ਹੈ ਜੀ।
ਠੀਕ ਹੈ, LDF ਵਾਲੇ ਕੋਹੇਨੂਰ ਦੀ ਆ ਗਈ।
ਕੋਹੇਨੂਰ ਦੀ ਹੈ ਜੀ।
ਠੀਕ ਹੈ, ਬੱਚਾ ਐਤਕੀ ਕਿਹੜਾ ਆ ਗਿਆ ਫਿਰ ਇਹਦੇ ਵਿੱਚ?
ਇਹਦੇ ਮਗਰ ਬੱਚਾ M51 ਦਾ ਟੀਕਾ ਲਵਾਇਆ ਸੀਗਾ ਜੀ।
HLDB ਦਾ।
ਹਾਂਜੀ।
ਠੀਕ ਹੈ, ਤੇ ਸੂਈ ਨੂੰ ਕਿੰਨੇ ਦਿਨ ਦੱਸਿਆ?
ਸੂਈ ਨੂੰ ਇੱਕ ਹਫ਼ਤਾ ਹੋ ਗਿਆ ਵੀਰੇ।
ਹੁਣ ਦੁੱਧ 13 ਲਾ ਦੂ ਕੰਡੇ ਦੇ?
14 ਕਿਲੋ ਆ ਵੈਸੇ, 13 ਕਿਲੋ ਆਪਾਂ ਕਹਿ ਕੇ ਦਿੰਦੇ ਆ ਵੀ ਕਿਲੋ ਖੰਡ ਘੱਟ ਨਾ ਜਾਵੇ, ਜਾਣੀ ਤੇ ਦੁੱਧ 18 ਕਿਲੋ ਦੇ ਦੂ ਨੇ, ਪਲੂਣ ਨੇ 14 ਕਿਲੋ ਦਿੱਤਾ ਜੀ।
ਪਲੂਣ ਨੇ 14 ਕਿਲੋ, ਇਸ ਵਾਰ 16 17 ਤੋਂ ਪਾਰ ਚੱਲੂਗੀ।
ਹਾਂਜੀ, ਦੇ ਚੱਲੂਗੀ।
ਤੇ ਟੇਲ ਜਮਾ ਬਲੈਕ ਆ ਗਈ ਇਹਦੀ ਹਨਾ, ਤੇ ਲੇਵਾ ਜਮਾ ਸੂ ਤੱਕ ਠੋਕੀ ਫਿਰਦੀ ਆ, ਕੋਹੇਨੂਰ ਦੀ ਆ ਗਈ ਹਨਾ।
ਹਾਂਜੀ, ਜਮਾ ਬਲੈਕ ਹੈ ਜੀ, ਰੈੱਡ ਬਲੈਕ। ਹਾਂਜੀ ਹਾਂਜੀ
ਤੇ ਫਿਰ ਜਿਹੜਾ ਪੰਜਵੇਂ ਆਪਾਂ ਨਾਂ ਕਹੇ ਨੇ ਕੋਹੇਨੂਰ, ਦਾਰਾ ਸਿਕੰਦਰ, ਇੱਥੇ ਆ ਕੇ ਪਤਾ ਲੱਗਦਾ ਉਹਨਾਂ ਦਾ ਹਨਾ ਰਿਜ਼ਲਟ ਕੀ ਮਿਲਦਾ।
ਹਾਂਜੀ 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 ਹਾਂਜੀ। ਬਰੀਕੀਆਂ ਬਹੁਤ ਆ ਗੱਡੀ, ਬਹੁਤ ਜ਼ਿਆਦਾ ਬਰੀਕੀਆਂ।
ਇਹਦਾ ਫਿਰ ਮੁੱਲ ਕੀ ਰੱਖਿਆ?
ਇਹਦਾ 1.70 ਹੈ ਜੀ।
ਮਾਨ ਤਾਨ ਧੋਰੀ ਬਾਹਰ ਨੂੰ।
ਮਾਣ ਤਾਣ ਕਰਾਂਗੇ ਜੀ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਪੂਰਾ ਕੁੰਡਾ ਸਿੰਗ ਆ। ਤੇ ਲੇਵਾ ਦੇਖੋ 2 ਵਜੇ ਝੋਟੀ ਦਾ। ਜੇ ਕਿਤੇ ਉਹਨੂੰ ਇੱਕ ਦਿਨ ਦਾ ਬਾਜ਼ਾਰ ਲੱਗ ਜੇ ਤਾਂ ਗੱਲਾਂ ਹੀ ਹੋਰ ਬਣ ਜਾਂਦੀਆਂ। ਇਹ ਤਾਂ ਹੱਥ ਸ਼ਾਮ ਦਾ ਬਾਜ਼ਾਰ ਮੇਰੇ ਹਿਸਾਬ ਨਾਲ ਝੱਲਿਆ ਨਹੀਂ ਜਾਂਦਾ ਹੁਣ ਝੋਟੀ ਤੋਂ।
ਪੂਰਾ ਫੁੱਲ ਵੀਰੇ ਲੇਵਾ ਬਣ ਜਾਂਦਾ।
ਠੀਕ ਹੈ, ਬਣਦੀ ਬੁਣਦੀ ਝੋਟੀ ਬਹੁਤ ਸੋਹਣੀ ਆ ਤੇ ਲੇਵਾ ਜਮਾ ਸੂ ਤੱਕ ਲਾਈ ਫਿਰਦੀ ਆ, ਅੱਗੇ ਪਿੱਛੇ ਦਾ ਲੇਵਾ। ਇਹ ਉਹ ਝੋਟੀਆਂ ਜਿਹਨੇ ਬਾਲਟੀਆਂ ਆਪਾਂ ਮੰਨ ਕੇ ਚਲੋ ਗੋਡਿਆਂ 'ਚ ਲੈ ਕੇ ਚਾਹੇ ਮਗਰ ਬਹਿ ਕੇ ਚੋਈ ਚੱਲੋ ਹਨਾ, ਲੱਤਾਂ ਤੋਂ ਮਗਰ ਵਾਲੇ ਲੇਵੇ।
ਮੈਂ ਕਹਿੰਦਾ ਵੀਰੇ ਦੋਨੇ ਇੰਨੀਆਂ ਕੁ ਸੀਲ ਆ, ਚਾਹੇ ਤੁਸੀਂ ਬੱਚੇ ਛੱਡੋ ਚਾਹੇ ਨਾ ਛੱਡੋ, ਤੁਹਾਨੂੰ ਬਹਿ ਕੇ ਦਿਖਾਉਣਾ, ਉਹੀ ਥਾਪੀ ਮਾਰ ਕੇ ਬਹਿ ਜਾਓ ਤਾਂ ਠੰਡੀਆਂ ਨੇ।
ਠੀਕ ਹੈ, ਸੋ ਵਿੱਚ ਵੀਰ ਕਹਿਣਗੇ 1,70,000 ਡਿਮਾਂਡ ਆ ਗਈ, ਕਿਉਂਕਿ ਕੁਆਲਿਟੀ ਆ। ਕੋਹੇਨੂਰ ਸਾਹਣ ਕੋਈ ਮੰਨ ਕੇ ਚੱਲੋ ਮਾੜਾ ਮੋਟਾ ਸਾਹਣ ਨਹੀਂ, ਕੋਈ ਬਹੁਤ ਨਾਮੀ ਸਾਹਣ ਆ। ਨਾਮੀ ਵੀ ਤਾਂ ਗਾ ਕਿਉਂਕਿ ਇਕੱਲੇ ਮੇਲੇ ਨਹੀਂ ਜਿੱਤਿਆ ਵਾ ਸਾਹਣ ਉਹ, ਉਹਦੇ ਬੱਚੇ ਦੁੱਧ ਤੇ ਆਉਂਦੇ ਹੈਗੇ। ਅੱਜ ਦੇ ਟਾਈਮ ਦਾ ਆਪਾਂ ਕਿੰਗ ਮੰਨ ਸਕਦੇ ਆ ਦੁੱਧ ਲੈਣ ਦੇ ਵਿੱਚ ਉਹਨੂੰ। ਸੋ ਦੇਖੋ ਲੇਵਾ ਦੇਖੋ, ਜਮਾ ਕੱਲਾ ਸੋਹਣਾ ਅਣਪਨ ਨਹੀਂ, ਸਾਰੇ ਗੁਣ ਆ ਇਹਦੇ ਵਿੱਚ। ਚਾਹੇ ਇਹਨੂੰ ਆਪਾਂ ਮੈਂ ਕਹਿੰਦਾ ਮਿਲਕ ਬਿਊਟੀ ਚ ਪਾਲਾ ਝੋਟੀ ਨੂੰ, ਨੰਬਰਾਂ 'ਚ ਆਉਣ ਦੇ ਨੇੜੇ ਹੈਗੀ ਆ।
ਹਾਂਜੀ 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 ਹਾਂਜੀ।
ਤੇ ਥਣ ਦੇਖੋ ਲੇਵਾ ਥੱਲੇ ਤੋਂ ਦੇਖੋ ਸੋਹਣਾ 4x4 ਤੇ ਨਾੜਾ ਨੂੜਾ ਬੜੀਆਂ ਚੰਗੀਆਂ, ਤੇ ਚਵਾਈ ਚ ਵੀ ਫਿਰ ਹੈਗੀ ਇੱਕ ਨੰਬਰ।
ਚਵਾਈ ਵੀਰੇ ਦੋਨਾਂ ਤਿੰਨਾਂ ਦੀ ਮੱਝਾਂ ਦੀ ਇੱਕ ਨੰਬਰ ਹੋਊਗੀ ਜੀ ਚਵਾਈ ਇੱਕ ਦੋਨਾਂ ਥੱਲੇ ਮੈਂ ਤੁਹਾਨੂੰ ਦਿਖਾਵਾਂ ਨਾ ਵੀ ਮਤਲਬ ਆਈਂ ਬਹਿ ਕੇ ਆਈਂ ਬਹਿ ਕੇ ਆਪਾਂ ਚੂਲ ਗਏ, ਕੋਈ ਦਿੱਕਤ ਹੀ ਨਹੀਂ, ਆਈਂ ਥੋੜਾ ਜਿਹਾ ਲੱਤ ਨਾ ਚੱਕਣਗੀਆਂ ਜੀ।
ਠੀਕ ਆ, ਜਿਵੇਂ ਮਰਜ਼ੀ ਮੰਨ ਕੇ ਚਲੋ ਬੈਠੀ ਚਲੋ ਹਨਾ।
ਹਾਂਜੀ, ਆਹ ਵਾ ਪਲੂਣ ਆ, ਅਗਲਾ ਕਹਿੰਦਾ ਪਹਿਲਾਂ ਨਾ ਆ ਵੀ ਦੇਖ ਲਓ।
ਧਾਰ ਦੀ ਮੜੀ ਇਹ ਝੋਟੀਆਂ ਧਾਰ ਤੇ ਆਉਣ ਵਾਲੀਆਂ ਹਨਾ।
ਹਾਂਜੀ ਹਾਂਜੀ, ਉਹ
ਠੀਕ ਹੈ, ਮੰਨ ਲਾ ਇਹ ਵੀ ਮੰਨ ਕੇ ਚੱਲ ਜਿਹੜੇ ਕਹਿੰਦੇ ਵੀ ਸਾਹਣ ਦਾ ਨਾਂ ਲੈਂਦੇ ਆ ਉਹਦਾ ਲੈ ਤਾਂ ਵੀ ਉਹਦਾ ਰਿਜ਼ਲਟ ਇੱਥੇ ਮਿਲਦਾ ਆ ਗਿਆ ਹਨਾ।
ਬਸ ਕੋਈ ਚੱਕਰ। ਹਾਂਜੀ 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 ਹਾਂਜੀ
ਤੇ ਬਾਕੀ ਆਹ ਚੀਜ਼ ਦੇਖ ਲੇਵਾ, ਕਿਆ ਬਾਤ ਆ ਯਾਰ। 170 ਤੇ ਫਿਰ ਮਾਨਦਾਨ ਤਾਂ ਕਰ ਦੇਗਾ।
ਹਾਂਜੀ, ਮਾਨਤਾਨ ਹੋਊਗਾ ਜੀ।
ਆ ਜਾ ਅੱਗੇ ਤੀਜੇ ਨੰਬਰ ਤੇ ਜਿਹੜੀ ਧੋਕੜ ਦੱਸਦੇ ਪਏ ਆਪਾਂ, ਇਹ ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਵੀਰ ਜੀ ਤੀਜਾ ਸੂਆ ਵਾ, ਸਿਕੰਦਰ ਦੀ ਝੋਟੀ ਆ ਇਹ, ਜਿਹੜਾ ਲక్ష్ਮੀ ਡੇਅਰੀ ਫਾਰਮ ਦਾ।
ਅੱਛਾ ਠੀਕ ਹੈ,
ਇਹਦੀ 21 21.5 ਕਿਲੋ ਦੀ ਸੈਦਕ ਡੇਅਰੀ ਫਾਰਮ ਤੇ ਲਾਈਵ ਮਿਲਕਿੰਗ ਹੋਈ ਹੋਈ ਆ।
ਠੀਕ ਹੈ, ਇਸੇ ਘਰੋਂ।
ਇਸੇ ਘਰੋਂ ਜੀ, ਉਹ ਉੱਥੇ ਬੰਨ ਕੇ ਖੂੰਜੇ 'ਚ ਬੰਨ ਕੇ, ਹਾਂਜੀ
ਠੀਕ ਆ, ਖੂੰਜੇ 'ਚ ਬੰਨ ਕੇ ਇੱਥੇ ਸਿੱਧ ਡੇਅਰੀ ਫਾਰਮ ਦੀ ਚਵਾਈ ਇੱਥੇ ਜਗਜੀਤ ਦੀ ਕਰਾਈ ਵੀ ਆ।
ਕਰਾਈ ਹੋਈ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਇਹਦੀ ਆ ਪੋਪਲੀ ਲੈ ਗਈ ਸੀਗੀ ਇੱਕ, ਉਹ ਵੀ ਆਪਣੇ ਕੋਲੇ ਸਾਂਭੀ ਪਈ ਆ, ਪਰ ਆਪਾਂ ਚੜਾਈ ਨਹੀਂ, ਜਿਹੜੀ ਪਿਓਰ ਆ ਚੀਜ਼ ਉਹੀ ਦੇਣੀ ਆ।
ਠੀਕ ਹੈ, ਤੀਜੇ ਸੂਏ ਜਿਹਨੇ 21 ਕਿਲੋ ਦੁੱਧ ਕੱਢਤਾ।
21 ਕਿਲੋ ਦਾ ਚੋਇਆ ਵੀਰੇ ਪਿਓਰ ਇਹਦਾ।
ਬੱਚਾ ਵਗੈਰਾ ਇਹਦਾ ਹੁਣ?
ਬੱਚਾ ਕੱਟਾ ਖੜਾ ਜੀ ਇਹਦਾ।
ਅੱਛਾ, ਆਹ ਖੜਾ ਕੱਟਾ।
ਹਾਂਜੀ, ਹੁਣ ਦੁੱਧ ਇਹਦੇ ਥੱਲੇ 10 ਕਿਲੋ ਹੈ ਜੀ।
ਤੇ ਹੁਣ ਇਹ ਗੱਭਣ ਵਗੈਰਾ?
ਗੱਬਣ ਬਾਈ ਐਵੇਂ ਆਪਾਂ ਕਹੀਏ ਮਹੀਨਾ ਹੋਇਆ ਡੇਢ, ਮੈਂ ਝੂਠ ਨਹੀਂ ਮਾਰਦਾ। ਇੱਕ ਪਰਸੋਂ ਟੀਕਾ ਰਖਾਤਾ, ਇੱਕ ਕੱਲ੍ਹ ਰਖਾਤਾ। ਹੀਟ 'ਚ ਸੀਗੀ, ਪਹਿਲੀ ਵਾਰੀ ਹੀਟ 'ਚ ਆਈ ਆ, ਟੀਕੇ ਦੇ ਰਖਾਤੇ ਆ।
ਸੂਈ ਨੂੰ ਟਾਈਮ ਕਿੰਨਾ ਹੋ ਗਿਆ?
ਸੂਈ ਨੂੰ ਇਹਨੂੰ ਤਕਰੀਬਨ 5 ਤੋਂ 6 ਮਹੀਨੇ ਹੋ ਗਏ।
ਪੂਰੇ ਗਰਮੀਆਂ 'ਚ ਸੂਈ ਵੇ ਜਾਵਾਂ।
ਹਾਂ ਜੀ, ਗਰਮੀ ਸੂਈ ਆ, ਕੱਟਾ ਖੜਾ 6 ਮਹੀਨੇ ਸੂਈ।
ਅੱਛਾ, ਗਰਮੀਆਂ 'ਚ ਦੁੱਧ ਚਵਾਇਆ ਸੀ 21 ਕਿਲੋ।
ਬਾਕੀ ਇਹ ਵੀ ਆ ਨਾਲ ਮੇਰੇ ਕੋਲ ਜਿੱਦੇ ਦੀ ਸੂਈ ਆ ਵੀਡੀਓ ਵੀ ਬਣਾਈ ਪਈ ਆ, ਕੋਈ ਐਂ ਕੋਈ ਵੱਧ ਟਾਈਮ ਹੋ ਗਿਆ ਉੱਤੇ ਮੈਂ ਉਹ ਮਤਲਬ ਜਿੱਦੇ ਤਾਜ਼ੀ ਸੂਈ ਆ ਉਹ ਵੀਡੀਓ ਪਈ ਆ, ਵੀਡੀਓ ਕੱਢ ਕੇ ਉਹ ਦਿਖਾ ਵੀ ਦੇਵਾਂਗੇ, ਤਰੀਕ ਆ ਉੱਤੇ ਵੀਡੀਓ ਦੇ ਵਿੱਚ ਸਾਰਾ ਪਤਾ ਲੱਗ।
ਚਲੋ ਵੀਡੀਓ ਕੱਢ ਕੇ ਰੱਖੀ ਤੂੰ ਲਾਈਵ, ਸਾਰਾ ਪਤਾ ਲੱਗ ਜੂ, ਦਿਨ ਦਿਨ ਦਾ ਝੂਠ ਵੀ ਨਹੀਂ ਵੱਜਣਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਇਤਨਾ ਗਰਮੀ ਚ ਚਵਾਈ ਕਰੀ ਹੈ ਜੀ?
ਗਰਮੀ 'ਚ ਕਰੀਏ ਵੀਰੇ।
ਵਿੱਚ ਕਹਿੰਦੇ ਆ ਵੀ ਸਾਡਾ ਗਰਮੀ ਸੀ, ਐ ਬਿਮਾਰ ਹੋ ਗਈ, ਉਹ ਹੋ ਗਈ।
ਨਹੀਂ ਨਹੀਂ ਨਹੀਂ, ਕੋਈ ਬਿਮਾਰ ਨਹੀਂ ਬਾਈ, ਬਹੁਤ ਚੰਗੀ ਮੈਂ ਆ। ਮੇਰੇ ਕੋਲ ਤਾਂ ਪਸ਼ੂ ਬਾਹਲੇ ਕਰਕੇ ਹੁਣ ਵੇਚਣੀ ਆ, ਨਹੀਂ ਆਪਾਂ ਵੇਚਦੇ ਨਹੀਂ ਸੀਗੇ। ਬਾਕੀ ਆਪਣਾ ਦੁੱਧ ਦਾ ਕੰਮ ਆ, ਥੋੜਾ ਜਿਹਾ ਜਦੋਂ ਤੋਕੜ ਪਸ਼ੂ ਹੁੰਦਾ ਮੈਂ ਵੇਚ ਹੀ ਦੇਣਾ, ਆਪਾਂ ਤਾਜ਼ੀਆਂ ਮਈਆਂ ਰੱਖ ਕੇ ਖੁਸ਼ ਨਹੀਂ।
ਠੀਕ ਹੈ, ਇਹਦਾ ਫਿਰ ਮੁੱਲ ਅੱਜ ਕੀ ਆ?
ਇਹਦਾ ਮੁੱਲ ਇਹ ਮੈਂ ਅੱਜ 90,000 ਦੀ ਦੇ ਦਾਂਗੇ ਇਦਾਂ ਜੀ।
ਠੀਕ ਆ, ਵੀ ਜਿਹੜਾ ਮੰਨ ਕੇ ਚੱਲ ਮੂਹਰੇ ਤਿਆਰ ਕਰ ਲੂਗਾ,
ਤਿਆਰ ਕਰ ਲੂ ਤਾਂ ਮੈਂ 2 ਲੱਖ ਦੀ ਭਲਾ ਆਪਾਂ ਨੂੰ ਵਾਪਸੀ ਕਰ ਲਿਆ। ਵੀਡੀਓ ਦੇ ਵਿੱਚ ਗੱਲ ਆ, ਆਪਾਂ ਹੁਣ ਝੂਠ ਨਹੀਂ ਹੈਗਾ ਇਹ 'ਚ ਕੋਈ।
ਪਰ ਇਹਦੇ ਮੰਨ ਕੇ ਚੱਲੋ ਮੂਹਰਲੇ ਦਿਨ ਹੁਣ ਉਹਨੂੰ ਮਿਹਨਤ ਕਰਨੀ ਪੈਣੀ ਗੱਭਣ ਤੇ, ਰਹਿ ਵੀ ਸਕਦੀ ਹੈ।
ਗੱਪਣ ਵੀਰੇ ਰਹਿ ਜਾਣਾ, ਰਹਿ ਜਾਣਾ, ਰਹਿ ਜਾਣਾ ਇਹਨੇ। ਬਾਕੀ ਚਲੋ ਇਹਦਾ ਅਗਲੇ ਦੇ ਕਰਮ ਆ ਜੀ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ,
ਚੋਣ ਤਾਂ ਇੱਕ ਨੰਬਰ ਆ, ਬੱਚੇ ਤੇ ਮਿਲਦੀ ਆ ਦੋਨੇ ਟਾਈਮ ਰਿੰਗ ਕੇ ਬੱਚਾ।
ਬੱਚਾ ਨਾਲ ਜਾਊ 90,000 ਰੁਪਏ ਚ ਕਰੀ ਹੱਕ ਕੇ ਇਹਨੂੰ ਮਾੜਾ ਜਿਹਾ।
ਹਾਂਜੀ।
ਸੋ ਵੀਰੋ ਮਿਲਕ ਵੇਨ ਵਗੈਰਾ ਦੇਖੋ, ਝੋਟੀ ਦੀ ਚੰਗੀ ਆ ਤੇ ਸਾਫ ਸੁਥਰੀ ਜਮਾ। ਤੇ ਝੋਲੀ ਝਾਲੀ ਦੱਸਦੇ ਹੁਣ ਤੀਜੇ ਸੂਏ ਨੂੰ ਇਹਨੇ ਸੂਣਾ ਹਨਾ,
ਹਾਂਜੀ, ਤੀਜੇ ਨਹੀਂ, ਤੀਜੇ ਸੂਈ ਹੋਈ ਹੈ ਜੀ।
ਤੇ ਚੌਥੇ ਨੂੰ ਸੂਗੀ ਅੱਗੇ।
ਹਾਂਜੀ ਹਾਂਜੀ ਹਾਂਜੀ।
ਤੇ ਥਣ ਥੁਣ ਚੋਣ ਚਵਾ ਦੀ ਇੱਕ ਨੰਬਰ ਆ।
ਚੋਣ ਇੱਕ ਨੰਬਰ ਆ ਜਮਾ, ਹੋਰ ਕੋਈ ਬੇਫਿਕਰ ਜੀ।
ਇਹ 90 ਚੋਂ ਮਾਨਤਾਨ ਆਪਾਂ ਕਰ ਦਾਂਗੇ।
ਹਾਂਜੀ, ਮਾਨਦਾਨ ਕਰਾਂਗੇ ਜੀ।
ਠੀਕ ਆ, ਨੰਬਰ ਐਡਰੈਸ ਬੋਲ ਜੀ ਆਪਣਾ ਦੁਬਾਰੇ।
ਨੰਬਰ 97815 ਜੀ, 42860, ਪਿੰਡ ਡੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਠੀਕ ਹੈ, ਜਿੰਨਾ ਆਪਾਂ ਦੁੱਧ ਕਹਤਾ ਨਿਬੜੂਗਾ ਨਾ।
ਹਾਂ ਨਿਬੜੂ ਯਾਰ, ਕੋਈ ਗੱਲ ਨਹੀਂ, ਇਹ ਥੋੜ੍ਹਾ ਗੱਲ ਵੀ ਆਪਾਂ ਐਵੇਂ ਕਹਿਤਾ ਤੇ ਗਲਤ ਨਿਕਲੂਗਾ।
ਠੀਕ ਹੈ, ਮੈਂ ਫਿਰ ਤੈਨੂੰ ਜੇ ਠਰਕ ਜਾਂ ਭੋਰ ਦਾ ਚੰਗੀ ਜੀ ਲੱਗਦੀ ਆ ਫਿਰ ਲੈ ਲੈਣਾ।
ਚੰਗੀ ਲੱਗਦੀ ਲੈ ਲੈਂਦੇ ਆ। ਝੋਟੀ ਉਹ ਆਈ ਆ ਪਲੂਣ, ਉਹ ਹਰਿਆਣੇ ਚੋਂ ਆਈ ਆ, ਮਤਲਬ ਲਈ ਉਹ ਤੇ ਘਰ ਦੀ ਖਾਤਰੀ ਆ।
ਠੀਕ ਹੈ,
ਮਤਲਬ ਮੰਨਿਆ ਜੇ 2 ਰੁਪਏ ਦੇਊਗੀ ਤਾਂ ਦੇ ਵੀ ਦੇਵਾਂਗੇ, ਨਹੀਂ ਤਾਂ ਖੜੀ ਏ।
ਜਾਇਜ਼ ਗੱਲ ਆ ਜਮਾ। ਸੋ ਪਿੰਡ ਡੱਲਾ, ਜ਼ਿਲ੍ਹਾ ਲੁਧਿਆਣਾ ਪੈ ਗਿਆ।
ਹਾਂਜੀ, ਇਹ ਨਹੀਂ
ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਡੇ ਪਸੰਦ ਆਉਂਦਾ, ਕੋਹੇਨੂਰ ਵੀ ਦਿਖਾਤਾ, ਸਿਕੰਦਰ ਵੀ ਦਿਖਾਤਾ ਆਪਾਂ ਤੁਹਾਨੂੰ। ਇਹਦਾ ਨਹੀਂ ਪਤਾ ਆਪਾਂ ਨੂੰ ਕਿਹੜੀ ਦਾ ਹਨਾ, ਪਹਿਲੇ ਨੰਬਰ ਵਾਲੀ,
ਕਿਹੜੀ ਇਹ ਜੀ? ਇਹ HLD ਦੀ ਹੋਈ ਆ ਕਿਸੇ ਬੋਲਦੀ, ਪਰ ਮੈਨੂੰ ਆਉ ਨਹੀਂ ਪਤਾ, ਮੈਂ ਝੂਠ ਮਾਰੀ ਮੈਂ ਕਿਹਦੀ ਆ ਕਿਹਦੀ ਨਹੀਂ।
ਪਰ ਲੈ ਵੀ ਦੱਸਦੇ ਆ ਹਨਾ।
ਹਾਂ, ਦੁੱਧ ਨੂੰ ਬਹੁਤ ਖਰੀ ਆ, ਦੁੱਧ 12 ਹੋਊਗਾ।
ਜਾਇਜ਼ ਗੱਲ ਵੀ ਕਹਿੰਦੇ ਬਾਬਾ ਜਿਹੜੇ ਬੰਦਿਆਂ ਨੇ ਇਹਨਾਂ ਚੀਜ਼ਾਂ ਦੇ ਪੈਸੇ ਲਾ ਲਏ ਉਹਨਾਂ ਦੇ ਇੱਕ ਵਾਰੀ ਪੈਸੇ ਲੱਗਣ।
ਹਾਂਜੀ
ਜਿਵੇਂ ਕਹਿੰਦਾ 59 ਗ੍ਰਾਮ ਟਰੈਕਟਰ ਆਏ ਨੂੰ 20 ਸਾਲ ਹੋ ਗਏ, ਉਹ ਅੱਜ ਵੀ ਕੰਪੈਨ ਤੇ ਚੜ੍ਹਦਾ, ਸੁਪਰ ਸੀਡਰ ਅੱਜ ਵੀ ਖਿੱਚਦਾ ਉਹ, ਕਿ ਨਹੀਂ?
ਹਾਂਜੀ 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 ਹਾਂਜੀ।
16 ਦੇ ਟਾਇਰ ਕੰਪਨੀ ਲਈ ਆਉਂਦੇ ਆ ਉਹ
ਨਹੀਂ ਆ ਭਲਾ ਭੁਲਾ ਕਰੀ ਫਿਰਦੀ ਆ, ਦੇ ਰੋਲੇ ਤਾਜੀ ਕਰਕੇ ਲਵਾਸ ਆ ਝੋਟੀ ਦੇ ਥਣਾਂ ਨੂੰ।
ਹੈਗਾ ਜਮਾ ਹਨਾ।
ਹਾਂ, ਲਵਾਸ ਆ, ਤਾਜੀ ਆ ਬਿਲਕੁਲ।
ਸੋ ਤਿੰਨ ਨਗ ਦਿਖਾ ਦੇ, ਕੋਈ ਵੀ ਨਗ ਤੁਹਾਡੇ ਪਸੰਦ ਆ ਕੋਲੇ ਆ ਕੇ ਤਸੱਲੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ।